ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਹਨ, ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਜੀਵ ਨੂੰ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਕਿ ਜਿਹੜਾ ਜਨਮ ਹੈ, ਬਹੁਤ ਅਨਮੋਲ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਰਵਿਦਾਸ ਹਮਾਰੇ ਰਾਮ ਜੀ, ਦਸ਼ਰਥ ਕਰ ਸੁਤ ਨਾਹੀ, ਰਾਮ ਹਮ ਮੇ ਰਮ ਰਹਿਓ, ਬਿਸਵ ਕੁਟੁੰਬੇ ਮਾਹੇ। ਕਿ ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਜਿਸ ਰਾਮ ਦੀ ਮੈਂ ਗੱਲ ਕਰਦਾ ਹਾਂ, ਜਿਸ ਰਾਮ ਦੀ ਮੈਂ ਪੂਜਾ ਕਰਦਾ, ਭਗਤੀ ਕਰਦਾ ਹਾਂ, ਉਹ ਦਸ਼ਰਥ ਦਾ ਬੇਟਾ ਰਾਮ ਨਹੀਂ ਹੈ। ਉਹ ਅਯੋਧਿਆ ਦਾ ਰਾਮ ਮੇਰਾ ਰਾਮ ਨਹੀਂ ਹੈ। ਉਹ ਕਿਸੇ ਇੱਕ ਸ਼ਹਿਰ ਦਾ, ਛੋਟੇ ਜਿਹੇ ਸ਼ਹਿਰ ਦਾ ਰਾਜਾ ਰਾਮ ਮੇਰਾ ਰਾਮ ਨਹੀਂ ਹੋ ਸਕਦਾ। ਜਿਸ ਰਾਮ ਦੀ ਸਤਿਗੁਰੂ ਜੀ ਗੱਲ ਕਹਿੰਦੇ ਕਰਦੇ ਆ, ਉਹ ਤਾਂ ਕਹਿੰਦੇ ਬੇਗਮਪੁਰੇ ਦਾ ਬਾਦਸ਼ਾਹ ਦਾ ਬਾਦਸ਼ਾਹ ਮੇਰਾ ਰਾਮ ਹੈ। ਰਾਮ ਹਮ ਮੇ ਰਮ ਰਹਿਓ ਬਿਸਵ ਕੁਟੁੰਬੇ ਮਾਹੇ। ਕਿ ਮੈਂ ਹਮੇਸ਼ਾ ਅਟਲ ਰਹਿਣ ਵਾਲੇ, ਸੱਚਾਈ ਕਹਿੰਦਾ ਕਿ ਅਜਿਹਾ ਜੀਵ ਕਿ ਜਿਹੜਾ ਮੇਰਾ ਰਾਮ ਹੈ, ਉਹ ਤਾਂ ਸਰਵ ਵਿਆਪਕ ਹੈ। ਐਸਾ ਰਾਮ ਮੇਰੇ ਹਿਰਦੇ ਅਤੇ ਸੰਸਾਰ, ਕਿ ਮੇਰਾ ਜਿਹੜਾ ਰਾਮ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਸਾਰੇ ਭੇਦ ਨੂੰ ਖਤਮ ਕਰ ਦਿੰਦੇ ਆ, ਸਵਾਲਾਂ ਨੂੰ ਖਤਮ ਕਰ ਦਿੰਦੇ ਆ ਕਿ ਰਵਿਦਾਸ ਹਮਾਰੇ ਰਾਮ ਜੀ, ਕਹਿੰਦੇ ਜਿਸ ਰਾਮ ਦੀ ਮੈਂ ਗੱਲ ਕਰਦਾ ਹਾਂ, ਰਵਿਦਾਸ ਹਮਾਰੇ ਰਾਮ ਜੀ ਦਸ਼ਰਥ ਕਰ ਸੁਤ ਨਾਹੀ। ਕਹਿੰਦੇ ਜਿਸ ਰਾਮ ਦੀ ਮੈਂ ਗੱਲ ਕਰਦਾ, ਉਹ ਦਸ਼ਰਥ ਦਾ ਬੇਟਾ ਰਾਮ ਨਹੀਂ ਹੈ। ਰਾਮ ਹਮ ਮੇ ਰਮ ਰਹਿਓ ਬਿਸਵ ਕੁਟੁੰਬੇ ਮਾਹੇ। ਕਿ ਜਿਸ ਰਾਮ ਦੀ ਮੈਂ ਗੱਲ ਕਰਦਾ, ਉਹ ਤਾਂ ਸਰਵ ਵਿਆਪਕ ਹੈ। ਐਸਾ ਰਾਮ ਮੇਰੇ ਹਿਰਦੇ ਦੇ ਵਿੱਚ, ਮੇਰੇ ਸੰਸਾਰ ਦੇ ਜਿਹੜਾ ਹਰ ਜੀਵ ਹੈ, ਉਸ ਦੇ ਅੰਦਰ ਵਸਿਆ ਹੋਇਆ ਰਾਮ ਹੈ ਔਰ ਸੰਸਾਰ ਰੂਪੀ ਪਰਿਵਾਰ ਦੇ ਵਿੱਚ ਸਮਾਇਆ ਹੋਇਆ ਹੈ। ਰਵਿਦਾਸ ਹਮਾਰੋ ਰਾਮ ਤੋ ਸਕਲ ਰਹਿਓ ਭਰਪੂਰ, ਰੋਮ ਰੋਮ ਰਮ ਰਿਓ ਰਾਮ ਸੂਕ ਨਾ ਦੂਰ। ਸਤਿਗੁਰੂ ਜੀ ਫਰਮਾਉਂਦੇ ਹਨ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਮੇਰਾ ਰਾਮ ਤਾਂ ਸਾਰੇ ਬ੍ਰਹਿਮੰਡ ਦੇ ਵਿੱਚ ਔਰ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਉਹ ਤਾਂ ਰਾਜਿਆਂ ਦਾ ਵੀ ਰਾਜਾ ਹੈ। ਕਿ ਜਿਹੜਾ ਮੇਰਾ ਰਾਮ ਹੈ, ਉਹ ਤਾਂ ਰਾਜਿਆਂ ਦਾ ਵੀ ਰਾਜਾ ਹੈ। ਪਤੀ ਪਰਮਾਤਮਾ ਆਪਣੀ ਸਾਧਕ ਰੂਪੀ ਸੁਹਾਗਣ ਇਸਤਰੀ ਤੋਂ ਕਦੇ ਦੂਰ ਨਹੀਂ ਹੈ, ਕਿ ਉਹ ਕਿਸੇ ਤੋਂ ਦੂਰ ਨਹੀਂ ਹੈ। ਉਹ ਹਰ ਵੇਲੇ ਹਰ ਜੀਵ ਦੇ ਨਾਲ ਹੈ। ਸਰਵ ਵਿਆਪਕ ਰਾਮੈ ਨਾ ਕੋ ਇਕ ਠਾਮ, ਸਤਿਗੁਰ ਸਾਹਿਬ ਸਖਾ ਪਿਓ ਰਵਿਦਾਸ ਹਮਾਰੋ ਰਾਮ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਪ੍ਰਭੂ ਰਾਮ ਜਿਹੜਾ ਹੈ ਉਹ ਸਰਵ ਵਿਆਪਕ ਹੈ ਔਰ ਅਯੋਧਿਆ ਦਾ ਰਾਜਾ ਰਾਮ ਨਹੀਂ, ਮੇਰਾ ਰਾਮ ਸਰਵ ਵਿਆਪਕ ਹੈ। ਉਹਦੇ ਰਹਿਣ ਦਾ ਕੋਈ ਇੱਕ ਟਿਕਾਣਾ ਨਹੀਂ ਹੈ ਕਿ ਉਹਦਾ ਇੱਕ ਟਿਕਾਣਾ ਹੈ, ਉਹਦਾ ਇੱਕ ਸ਼ਹਿਰ ਹੈ, ਨਹੀਂ। ਕਹਿੰਦੇ ਉਹ ਤਾਂ ਕਟ ਕਟ ਦੇ ਵਿੱਚ ਸਮਾਇਆ ਹੋਇਆ ਹੈ। ਸਤਿਗੁਰ ਦੀ ਕਿਰਪਾ ਨਾਲ ਸਰਵ ਵਿਆਪੀ ਰਾਮ ਜੀਵ ਦਾ ਸਹਾਇਕ ਬਣ ਜਾਂਦਾ ਹੈ, ਉਹ ਸਭ ਦਾ ਮਿੱਤਰ ਬਣ ਜਾਂਦਾ ਹੈ। ਉਹ ਕਿਸੇ ਧਰਮ ਦੇ ਵਿੱਚ ਨਹੀਂ ਆਉਂਦਾ, ਉਹ ਸਭਨਾਂ ਦੇ ਵਿੱਚ ਹੈ। ਉਹ ਊਚ ਨੀਚ ਜਾਤ ਪਾਤ ਨਹੀਂ ਦੇਖਦਾ। ਜਿਹੜਾ ਮੇਰਾ ਰਾਮ ਹੈ, ਸਤਿਗੁਰੂ ਜੀ ਕਹਿੰਦੇ, ਉਹ ਊਚ ਨੀਚ ਜਾਤ ਪਾਤ ਨਹੀਂ ਦੇਖਦਾ। ਉਹ ਤਾਂ ਹਰ ਜੀਵ ਦੀ ਰੱਖਿਆ ਕਰਨ ਵਾਲਾ ਮੇਰਾ ਰਾਮ ਹੈ।
ਸਰਬ ਨਿਵਾਸੀ ਰਾਮ ਜੂ ਸਭ ਘਟ ਰਹੋ ਸਮਾਏ, ਰਵਿਦਾਸ ਨਾਮ ਚਕਮਕ ਬਿਨਾ ਹੱਕ ਨੂਰ ਆਦ ਦ੍ਰਿਸ਼ਟਾਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਰਾਮ ਤਾਂ ਸਰਵ ਨਿਵਾਸੀ ਹੈ। ਸਰਵ ਨਿਵਾਸੀ ਹੁੰਦਾ ਕਿ ਹਰ ਜਗ੍ਹਾ, ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ, ਹਰ ਜੀਵ ਦੇ ਅੰਦਰ ਉਸਦਾ ਵਾਸਾ। ਜਿਵੇਂ ਆਪਾਂ ਲਿਖ ਦਿੰਦੇ ਨਾ ਕਿ ਆਪਾਂ ਆਪਣਾ ਨਾਮ ਲਿਖਦੇ, ਮੁੜ ਕੇ ਅੱਗੇ ਲਿਖਦੇ ਨਿਵਾਸੀ। ਨਿਵਾਸੀ ਭਾਵ ਕਿੱਥੇ ਦਾ ਨਿਵਾਸੀ, ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਮੇਰਾ ਪਰਮਾਤਮਾ ਰਾਮ ਹੈ, ਉਹ ਸਰਬ ਨਿਵਾਸੀ ਹੈ ਅਤੇ ਸੰਸਾਰ ਦੇ ਘਟ ਘਟ ਵਿੱਚ ਸਮਾਇਆ ਹੋਇਆ ਹੈ।